ਜੀ ਮੁੰਡੇ ਤਿਆਰੀਆਂ 'ਚ ਜੁਟ ਗਏ ਨੇ ਜੀ। ਸਤਿ ਸ੍ਰੀ ਅਕਾਲ ਹੈ ਜੀ ਸਾਰਿਆਂ ਨੂੰ। ਕੋਹਲੀ ਇੰਟਰਪ੍ਰਾਈਜ਼ ਦੀ ਟੀਮ ਜਿਹੜੀ ਹੈ ਘੁੰਮਣ ਚੱਲੀ ਹੈ ਜੀ ਸ਼ਿਮਲੇ। ਤਿਆਰੀਆਂ ਵਿਆਰੀਆਂ ਚੱਲ ਪਈਆਂ ਨੇ ਜੀ। ਗੱਡੀ ਗੁੱਡੀ ਧੋ ਛੱਡੀ ਹੈ ਜੀ ਤੇ ਪਾਣੀ ਪੂਣੀ ਪੈ ਰਿਹਾ ਜੀ। ਰਸਤੇ 'ਚ ਕੋਈ ਦਿੱਕਤ ਨਾ ਆ ਜਾਏ ਜੀ। ਸਰਬਪ੍ਰੀਤ ਭਾਜੀ ਪੂਰੀ ਤਿਆਰੀ ਦੇ ਵਿੱਚ ਨੇ ਜੀ ਤੇ ਅਸੀਂ ਚੱਲੇ ਹਾਂ ਜੀ ਘੁੰਮਣ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਭ ਦਾ ਕੀ ਹਾਲ ਹੈ ਜੀ? ਅੱਜ ਅਸੀਂ ਚੱਲੇ ਹਾਂ ਟ੍ਰਿਪ ਤੇ ਜੀ, ਮਿੱਤਰ ਪ੍ਰੇਮੀ ਇਕੱਠੇ ਹੋ ਕੇ ਜੀ। ਆ ਸਾਡੇ ਸਰਬਪ੍ਰੀਤ ਭਾਜੀ ਨੂੰ ਮਿਲੋ ਜੀ, ਇਹ ਪਾਇਲਟ ਨੇ ਸਾਡੇ ਜੀ। ਹੈ ਜੀ, ਆ ਪਿੱਛੇ ਮੋਨੀ ਜੀ ਬੈਠੇ ਨੇ ਜੀ, ਐਨਕਾਂ ਉਣਕਾਂ ਲਾ ਕੇ। ਓਹੋ, ਐਨਕ ਭੁੱਲ ਗਿਆ ਯਾਰ ਲਵਪ੍ਰੀਤ, ਮੈਂ ਭੱਜ ਗਿਆ ਯਾਰ, ਐਨਕਾਂ ਲੈ ਕੇ ਆ ਯਾਰ ਮੇਰੀਆਂ ਘਰੋਂ। ਆਹ ਲਵਪ੍ਰੀਤ ਭਾਜੀ ਵੀ ਐਨਕ ਲਾ ਕੇ ਬੈਠੇ ਨੇ, ਮੇਰੀ ਐਨਕ ਰਹਿ ਗਈ ਭਾਜੀ ਘਰੇ। ਐਨਕ ਲੈ ਕੇ ਆਓ ਯਾਰ, ਐਨਕ ਤੋਂ ਬਗੈਰ ਗੱਲ ਨਹੀਂ ਬਣਨੀ ਹੈਗੀ। ਤੇ ਘੁੰਮਣ ਚੱਲੇ ਆ ਜੀ ਸ਼ਿਮਲੇ, ਦੇਖੋ ਕੀ ਬਣਦਾ, ਕੀ ਗੱਲਬਾਤ ਹੁੰਦੀ ਹੈ, ਰਸਤੇ ਸਾਨੂੰ ਮਿਲਦੇ ਨੇ ਖਾਲੀ ਕਿ ਨਹੀਂ ਮਿਲਦੇ। ਹੋਰ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਨਜ਼ਾਰੇ ਸ਼ਿਮਲੇ ਦੇ ਪਹਾੜੀਆਂ ਦੇ। ਹੈ ਜੀ, ਸਾਰਿਆਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ। ਓਕੇ। ਹਾਂਜੀ ਭਾਜੀ, ਗੱਲ ਸੁਣੋ ਜੀ ਸਾਰੀ। ਉਹ ਦੇਖੋ ਜੀ ਮੋਨੀ ਬੈਠਾ ਇੱਧਰ, ਲਵਪ੍ਰੀਤ ਬੈਠਾ ਜੀ। ਕੱਲ ਪਰਸੋਂ ਦੇਖੋ ਮੂੰਹ ਲੁਕਾ ਕੇ ਬੈਠਾ ਜੀ। ਇਹ ਭੱਜ ਗਿਆ ਸੀ ਜੀ ਘਰੋਂ, ਇਹ ਮੰਮੀ ਨਾਲ ਲੜ ਕੇ ਭੱਜ ਗਿਆ ਸੀ, ਫੜ ਕੇ ਲਿਆਂਦਾ ਬੰਦੇ ਨੇ ਭਾਜੀ। ਪਿੱਛੇ ਮੋਨੀ ਵੀ ਲੱਗ ਗਿਆ ਸੀਗਾ, ਕਹਿੰਦਾ ਮੈਂ ਚੱਲਿਆ ਜੀ ਅੰਮ੍ਰਿਤਸਰ, ਮੈਂ ਨਹੀਂ ਰਹਿਣਾ ਕਹਿੰਦਾ ਇੱਥੇ। ਲੜ ਪਿਆ ਸੀਗਾ ਜੀ ਮੰਮੀ ਨਾਲ। ਕਿੱਧਰ ਗਿਆ ਉਹ ਸੀਗਾ ਜੀ, ਉਹ ਦੇਖੋ। ਤੇ ਜਿਹੜਾ ਇਹ ਟੂਰ ਬਣਿਆ ਇਹਦੇ ਚੱਕਰ ਦੇ ਵਿੱਚ ਹੀ ਬਣਿਆ। ਇਹਨੂੰ ਫੜ ਕੇ ਲਿਆਂਦਾ ਇਹਨੇ ਪਹਿਲਾਂ ਤਾਂ, ਤੇ ਫੜ ਕੇ ਲਿਆਂਦਾ ਤੇ ਮਨਾਇਆ, ਪਿਆਰ ਪਿਊਰ ਕੀਤਾ, ਦੋ ਤਿੰਨ ਕੋਲਡ ਡਰਿੰਕ ਵੀ ਪਿਲਾ ਛੱਡੇ। ਤੇ ਉਹ ਤੋਂ ਬਾਅਦ ਬੜੀ ਮੁਸ਼ਕਿਲ ਨਾਲ ਮੰਨਿਆ ਤੇ ਮੋਨੀ ਨੇ ਵੀ ਬੜੇ ਪਿਆਰ ਪਿਊਰ ਲਾਏ ਤੇ ਮੈਨੂੰ ਲੱਗਦਾ ਦੋ ਤਿੰਨ ਚਪੇੜੇ ਵੀ ਲਾ ਛੱਡੇ ਨੇ ਇਹਨਾਂ ਨੇ। ਮਸਾਂ ਹੀ ਮਨਾਇਆ। ਤੇ ਫਿਰ ਆ ਜਿਹੜਾ ਟੂਰ ਬਣਿਆ ਇਹਦੇ ਕਰਕੇ ਬਣਿਆ। ਪੁੱਤ ਤੈਨੂੰ ਸ਼ਿਮਲੇ ਘੁਮਾ ਕੇ ਲਿਆਵਾਂਗੇ, ਪੁੱਤ ਤੈਨੂੰ ਘੁਮਾ ਕੇ ਲੈ ਕੇ ਆਉਂਦੇ ਆ। ਤਾਂ ਮੁੜਿਆ ਜੀ, ਤਾਂ ਬੈਠਿਆ ਬਾਈਕ ਤੇ, ਨਹੀਂ ਤਾਂ ਆਂਦਾ ਨਹੀਂ ਸੀਗਾ ਵਾਪਸ। ਤੇ ਉਹ ਹਿਸਾਬ ਨਾਲ ਜੇ ਟੂਰ ਬਣਿਆ ਸਾਡਾ।
ਬਾਕੀ ਅਗਲੀ ਵੀਡੀਓ ਇਹਨੂੰ ਸ਼ਿਮਲੇ ਜਾ ਕੇ ਬਣਾਵਾਂਗੇ ਤੇ ਸ਼ਿਮਲੇ ਨੂੰ ਦਿਖਾਵਾਂਗੇ ਕਿ ਇਹਨੂੰ ਸ਼ਿਮਲਾ ਘੁਮਾ ਰਹੇ ਹਾਂ ਅਸੀਂ।
ਹਾਂਜੀ, ਘੁਮਾ ਰਿਹਾ। ਲੋ ਜੀ, ਚੈੱਕ ਕਰੋ ਜੀ, ਬਾਈਕਾਂ ਤੇ ਜਾ ਰਹੇ ਨੇ ਜੀ ਬਾਈ ਜੀ, ਨਜ਼ਾਰੇ ਲੈਂਦੇ ਜ਼ਿੰਦਗੀ ਦੇ। ਬਸ ਆਹੀ ਸੁਪਨਾ ਮੇਰੀ ਜ਼ਿੰਦਗੀ ਦਾ ਜੀ, ਬਸ ਬਾ ਆਹ ਕਰਨ ਦਾ ਦਿਲ ਬਸ ਆਹੀ ਰਹਿ ਗਿਆ ਮਨ ਕਰਨ ਨੂੰ ਜੀ। ਬਹੁਤ ਹੀ ਵੱਡਾ ਨਜ਼ਾਰੇ ਵਾਲਾ ਕੰਮ ਹੈ ਜੀ ਇਹ। ਉਹ ਦੇਖੋ ਜੀ, ਇਹ ਨਜ਼ਾਰੇ ਲੈਂਦੇ ਜਾਂਦੇ ਨੇ ਪੂਰੇ ਜ਼ਿੰਦਗੀ ਦੇ ਨੇ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ ਜੀ। ਹੰਟਰ ਇਨਫੀਲਡ ਮੋਟਰਸਾਈਕਲ ਨੇ ਜੀ ਸਾਰੇ, ਕਿਆ ਬਾਤਾਂ ਨੇ ਜੀ। ਗੱਲਬਾਤ ਹੀ ਅਲੱਗ ਹੈ ਜੀ, ਮਜ਼ਾ ਹੀ ਆ ਗਿਆ ਜੀ ਜ਼ਿੰਦਗੀ ਦਾ ਜੀ। ਇਸ ਤਰ੍ਹਾਂ ਕਰਨਾ ਜੀ, ਇੱਕ ਵਾਰੀ ਟ੍ਰਿਪ ਲਾਣਾ ਹੈ, ਬਸ ਮਨ ਦੀ ਤਮੰਨਾ ਹੈ, ਖੁਸ਼ੀ ਹੈ ਇੱਕ, ਇਹ ਕਰਨਾ ਹੀ ਕਰਨਾ ਇੱਕ ਵਾਰੀ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਲੋ ਜੀ, ਚੱਕੋ ਜੀ, ਪਰੌਂਠੇ ਆ ਗਏ ਨੇ ਜੀ। ਬ੍ਰੇਕਫਾਸਟ ਦਾ ਟਾਈਮ ਹੋ ਗਿਆ। ਟਾਈਮ ਜ਼ਰੂਰ ਬਾਰਾਂ ਵੱਜ ਗਏ, ਪਰ ਬ੍ਰੇਕਫਾਸਟ ਸਾਡਾ ਹੁਣ ਟਾਈਮ ਲੱਗਿਆ ਸਾਨੂੰ ਸੋਲਨ ਦੇ ਨਜ਼ਦੀਕ।
ਤੇ ਅਸੀਂ ਬ੍ਰੇਕਫਾਸਟ ਕਰਨ ਲੱਗੇ ਹਾਂ ਜੀ, ਨਜ਼ਾਰੇਦਾਰ ਪਰੌਂਠੇ ਖਾਣ ਲੱਗੇ ਹਾਂ ਜੀ, ਆਲੂ ਪਿਆਜ਼ ਦੇ। ਠੀਕ ਹੈ ਜੀ।
ਤੰਦੂਰੀ ਪਰੌਂਠੇ।
ਲੋ ਜੀ, ਦੇਖੋ ਨਜ਼ਾਰੇ ਸੋਲਨ ਦੇ, ਕਿਆ ਬਾਤਾਂ ਨੇ ਜੀ, ਕਿਆ ਬਾਤਾਂ ਨੇ। ਘਰ ਕਿੰਨੇ ਸੋਹਣੇ ਲੱਗਦੇ ਨੇ ਪਹਾੜੀਆਂ ਦੇ ਉੱਪਰ, ਬਹੁਤ ਹੀ ਸੋਹਣੇ ਲੱਗਦੇ ਪਏ ਨੇ। ਜੀ ਕਰਦਾ ਵੀ ਇੱਕ ਘਰ ਆਪਾਂ ਲੈ ਲਈਏ ਤੇ ਇੱਥੇ ਹੀ ਰਹੀਏ। ਕਿਆ ਬਾਤਾਂ ਨੇ ਜੀ, ਕਿਆ ਬਾਤਾਂ ਨੇ।
ਉਹ ਕੀ ਹੈਗੀ,
ਦੀ ਕਿਰਪਾ ਦੇ ਨਾਲ ਸ਼ਿਮਲੇ 'ਚ ਐਂਟਰ ਕਰ ਗਏ ਆ ਜੀ ਆਪਾਂ, ਵਧਾਈਆਂ ਹੋਣ। ਵਾਹ ਜੀ ਵਾਹ, ਮੌਸਮ ਦੇਖੋ, ਚੈੱਕ ਕਰੋ ਜੀ, ਕਿਆ ਬਾਤਾਂ ਨੇ। ਢਾਈ ਵਜਿਆ ਹਜੇ ਤੇ ਇੱਧਰ ਦਾ ਮਾਹੌਲ ਦੇਖੋ ਤੁਸੀਂ ਪਹਾੜੀਆਂ ਦਾ, ਮਜ਼ਾ ਹੀ ਮਜ਼ਾ, ਆਨੰਦ ਹੀ ਆਨੰਦ ਹੈ ਜੀ, ਬਸ ਪੁੱਛੋ ਨਾ ਤੁਸੀਂ। ਸ਼ਿਮਲਾ ਐਂਟਰ ਕਰ ਗਏ ਜੀ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ ਜੀ ਮੌਸਮ ਦੀਆਂ, ਨਜ਼ਾਰੇ ਨੇ ਜ਼ਿੰਦਗੀ ਦੇ ਪੂਰੇ। ਠੀਕ ਹੈ ਜੀ।
ਉਹ ਵੀ ਚੱਲ।
ਵਾਹ ਜੀ ਵਾਹ, ਪਹੁੰਚ ਗਏ ਆ ਜੀ, ਗੱਡੀ ਪਾਰਕਿੰਗ ਕਰ ਦਿੱਤੀ ਹੈ ਜੀ। ਹੋਟਲ ਬੜਾ ਸ਼ਾਨਦਾਰ ਹੈਗਾ ਜੀ, ਬਹੁਤ ਹੀ ਸੋਹਣੀ ਜਗ੍ਹਾ ਤੇ ਹੈ, ਬਿਲਕੁਲ ਮਾਲ ਰੋਡ ਦੇ ਨੀਚੇ ਆ ਕੇ ਜੀ ਹੋਟਲ ਹੈਗਾ ਜੀ ਸਾਡਾ। ਔਰ ਉੱਥੇ ਦੇਖੋ ਜੀ, ਇਹ ਕੀ ਕਹਿੰਦੇ ਹੁੰਦੇ ਨੇ ਇਹਨਾਂ ਨੂੰ, ਦੇਵਦਾਰ ਕਹਿੰਦੇ ਨੇ ਕਿ ਸੇਵਦਾਰ ਕਹਿੰਦੇ ਨੇ, ਮੈਨੂੰ ਨਹੀਂ ਪਤਾ। ਇਹ ਦਰਖਤ ਹੀ ਦਰਖਤ ਲੱਗੇ ਹੋਏ ਨੇ, ਪੂਰੀ ਠੰਡਕ ਹੈ ਜੀ। ਜੂਨ ਦਾ ਮਹੀਨਾ ਹੈ, ਤਰੀਕ ਅੱਜ ਹੈਗੀ ਹੈ ਤੇਰਾਂ ਚੌਦਾਂ, ਤੇਰਾਂ ਤਰੀਕ ਹੈ, ਚੌਦਾਂ ਤਰੀਕ ਹੈ ਵੀਰੇ, ਤਰੀਕ ਕਿੰਨੀ ਅੱਜ?
ਅੱਜ ਤੇਰਾਂ, ਪਤਾ ਨਹੀਂ ਚੌਦਾਂ।
ਤੇਰਾਂ ਪਤਾ ਨਹੀਂ ਚੌਦਾਂ ਭਾਜੀ, ਪਤਾ ਨਹੀਂ ਹੈਗਾ ਜੀ। ਤੇ ਆਹ ਦੇਖੋ ਜੀ ਨਜ਼ਾਰੇ, ਬਹੁਤ ਹੀ ਬਹੁਤ ਹੀ ਨਜ਼ਾਰੇਦਾਰ ਹੋਟਲ ਹੈ ਜੀ, ਓਕੇ ਰਿਪੋਰਟ ਕੰਮ ਹੈ ਜੀ। ਦੇਖੋ ਜੀ ਕਿਆ ਬਾਤ ਹੈ, ਹੋਟਲ ਤੁਹਾਨੂੰ ਬਾਹਰੋਂ ਬਾਅਦ ਚ ਫੇਰ ਦਿਖਾਉਂਦੇ ਆ। ਬਹੁਤ ਹੀ ਅਲਟੀਮੇਟ ਜਗ੍ਹਾ ਹੈਗੀ ਹੈ ਜੀ, ਮਜ਼ਾ ਆ ਗਿਆ ਜੀ। ਇਹ ਚੈੱਕ ਕਰੋ ਜੀ ਮਾਲ ਰੋਡ ਦੇ ਨਜ਼ਾਰੇ ਨੇ। ਮਾਲ ਰੋਡ ਉੱਪਰ ਆ ਗਿਆ, ਦੋ ਲਿਫਟਾਂ ਚੜ੍ਹ ਕੇ ਆਏ ਆ ਜੀ, ਬੜਾ ਔਖਾ ਆਏ ਆ ਜੀ। ਕਹਿੰਦੇ ਅੱਗੇ ਹੋਰ ਚੜ੍ਹਨਾ, ਅੱਗੇ ਜਿਹੜੀ ਚੜ੍ਹਾਈ ਹੈ ਤੁਸੀਂ ਆਪ ਚੜ੍ਹਨੀ ਹੈ, ਲਿਫਟਾਂ ਨਹੀਂ ਲੱਗੀਆਂ ਅੱਗੇ, ਅੱਗੇ ਤੁਰ ਕੇ ਜਾਣਾ ਸਾਰਾ। ਇਹ ਮਾਲ ਰੋਡ ਹੈ ਜੀ ਸ਼ਿਮਲੇ ਦਾ, ਚੈੱਕ ਕਰੋ ਜੀ, ਕਿਆ ਬਾਤਾਂ ਨੇ, ਕਿਆ ਗੱਲਾਂ ਨੇ, ਕਿਆ ਗੱਲਬਾਤ ਹੈ, ਸਭ ਓਕੇ ਰਿਪੋਰਟ ਹੈ ਜੀ ਕੰਮ।
ਹਾਂ।
ਕਹਾਂ ਰਹੇਗਾ?
ਹਾਂ।
ਕਹਾਂ ਰਹੇਗਾ?
Name it is. What a beautiful name it is. The name of Jesus Christ, my King.
ਮੈਨੂੰ ਲੱਗਦਾ ਆਪਾਂ ਤੁਰ ਕੇ ਵੀ ਆ ਜਾਂਦੇ, ਛੇਤੀ ਪਹੁੰਚ ਜਾਣਾ ਸੀ।
What a beautiful name it is. Nothing compares to this. What a beautiful name it is. The name of Jesus. Name it is. What a beautiful name it is.
ਔਰ ਰਫ ਲੈ ਲੈਂਦੇ ਆ ਇੱਕ ਆਪਾਂ, ਜੇ ਆ ਵਧੀਆ ਲੱਗ ਗਈ।
The name of Jesus Christ, my King. What a beautiful name it is. Nothing compares to this. What a beautiful name it is. The name of Jesus.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਆਪਾਂ ਸ਼ਿਮਲਾ ਘੁੰਮ ਕੇ ਅਗਲੇ ਦਿਨ ਚੱਲੇ ਹਾਂ ਵਾਪਸ। ਇੱਧਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਇਹ ਮੇਰੇ ਹਿਸਾਬ ਦੇ ਨਾਲ ਮੈਂ ਬਹੁਤ ਛੋਟਾ ਟਾਈਮ ਪਹਿਲਾਂ ਆਇਆ ਹੋਇਆ। ਸਿੰਘ ਸਭਾ ਗੁਰਦੁਆਰਾ ਹੈਗਾ ਜੀ ਇਹ ਆਪਣਾ ਅਹ, ਗੁਰਦੁਆਰਾ ਸਾਹਿਬ ਸਿੰਘ ਸਭਾ, ਬਿਲਕੁਲ ਜੀ ਉਹੀ ਗੁਰਦੁਆਰਾ ਹੈਗਾ ਜੀ। ਤੇ ਦੇਖੋ ਨਜ਼ਾਰੇ, ਹੁਣ ਬਾਰਾਂ ਸਾਢੇ ਬਾਰਾਂ ਇੱਕ ਵੱਜ ਚੁੱਕੇ ਆ ਜੀ, ਵਾਪਸੀ ਕਰ ਰਹੇ ਹਾਂ ਅਸੀਂ। ਬਹੁਤ ਹੀ ਵਧੀਆ ਰਿਹਾ ਜੀ ਸਾਡਾ ਸ਼ਿਮਲੇ ਦਾ ਟ੍ਰਿਪ ਤੇ।
Nothing compares to this.